ਮੈਂ ਰਿੰਕੂ ਮੂਨਕ, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਇੱਥੇ ਮੂਨਕ ਦੀ ਦਾਣਾ ਮੰਡੀ ਦੇ ਵਿੱਚ ਮੂਨਕ ਇਕਾਈ ਦੇ ਕਿਸਾਨ ਆਗੂਆਂ ਵੱਲੋਂ ਜਿਹੜਾ ਲਗਾਤਾਰ 6 ਦਿਨ ਯਾਨੀ ਕਿ ਪੂਰੇ ਨਗਰ ਦੇ ਵਿੱਚੋਂ ਕਣਕ ਇਕੱਠੀ ਕੀਤੀ ਸੀ ਜਾਂ ਹੋਰ ਰਾਸ਼ਨ ਪਾਣੀ, ਕੱਪੜੇ ਲੀੜੇ, ਉਹ ਵੀ ਯਾਨੀ ਕਿ ਅੱਜ ਸੈਣੀ ਧਰਮਸ਼ਾਲਾ ਵਿੱਚ ਸਾਡੀਆਂ ਭੈਣਾਂ ਜਿਹੜੇ ਕੱਪੜੇ ਲੀੜੇ ਨੇ ਉਹ ਪੈਕ ਕਰ ਰਹੀਆਂ ਨੇ, ਰਾਸ਼ਨ ਪਾਣੀ ਵੀ ਪੈਕ ਕਰ ਰਹੀਆਂ ਨੇ। ਤੇ ਇੱਥੇ ਸਾਡੇ ਕਿਸਾਨ ਵੀਰ, ਜਿਹੜੀ ਅਸੀਂ ਕਣਕ ਇਕੱਠੀ ਕੀਤੀ ਸੀ ਸਾਡੇ ਹੜ੍ਹ ਪੀੜਤ ਵੀਰਾਂ ਵਾਸਤੇ, ਉਹ ਕਣਕ ਅੱਜ ਪੱਖਾ ਲਾ ਕੇ ਮੰਡੀ ਦੇ ਵਿੱਚ ਐਨ ਬਿਲਕੁਲ ਸਫਾਈ ਕਰਕੇ 40-40 ਕਿਲੋ ਦੀ ਭਰਤੀ ਯਾਨੀ ਕਿ ਕੰਡੇ ਤੇ ਅਸੀਂ ਤੋਲ ਕੇ ਫਿਰ ਭਰ ਰਹੇ ਹਾਂ ਤੇ ਸ਼ਾਮ ਨੂੰ ਟਰਾਲੀਆਂ 'ਚ ਲੱਦ ਕੇ ਖੜਾਵਾਂਗੇ। ਸਵੇਰੇ 5 ਵਜੇ ਇੱਥੋਂ ਕਾਫਲਾ ਅੰਮ੍ਰਿਤਸਰ ਨੂੰ ਰਵਾਨਾ ਹੋਊਗਾ। ਇਸ ਕਰਕੇ ਮੇਰੀ ਸਾਰੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਭਰਾਵਾਂ ਨੇ ਬੜੇ ਤਨ ਮਨ ਨਾਲ ਸਾਨੂੰ ਯਾਨੀ ਕਿ ਰਾਸ਼ਨ ਪਾਣੀ ਉਹਨਾਂ ਹੜ੍ਹ ਪੀੜਤਾਂ ਵਾਸਤੇ ਦਾਨ ਕੀਤਾ ਹੈ, ਵੀ ਉਹ ਵੀ ਸਵੇਰੇ ਆਉਣ ਤੇ ਕਾਫਲੇ ਦੇ ਨਾਲ ਜਾਣ, ਤਾਂ ਕਿ ਆਪਾਂ ਨੂੰ, ਤੁਹਾਨੂੰ ਵੀ ਆਪ ਯਕੀਨ ਹੋਵੇ ਕਿ ਉਗਰਾਹਾਂ ਜਥੇਬੰਦੀ ਵਾਲਿਆਂ ਨੇ ਜਿਹੜਾ ਫੰਡ ਸਾਡੇ ਤੋਂ ਇਕੱਠਾ ਕੀਤਾ, ਉਹ ਸਹੀ ਪੀੜਤਾਂ ਤੱਕ ਪਹੁੰਚਿਆ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਗਰੰਟੀ ਵੀ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਕੱਲ੍ਹ ਨੂੰ ਜਿਹੜਾ ਫੰਡ ਵੰਡ ਕੇ ਆਵਾਂਗੇ, ਜਿਹੜਾ ਰਾਸ਼ਨ, ਉਹ ਚਾਹੇ ਰਾਸ਼ਨ ਪਾਣੀ ਹੈ, ਕਣਕ ਹੈ, ਕੱਪੜੇ ਲੀੜੇ ਨੇ, ਉਹ ਬਿਲਕੁਲ ਪੀੜਤਾਂ ਤੱਕ ਪਹੁੰਚੂਗਾ ਤੇ ਤੁਹਾਨੂੰ ਆ ਕੇ ਸਾਰੇ ਰਾਸ਼ਨ ਪਾਣੀ ਦਾ ਅਸੀਂ ਪੰਜੀ ਪੰਜੀ ਦਾ ਹਿਸਾਬ ਦੇਵਾਂਗੇ। ਇਸ ਕਰਕੇ ਮੈਂ ਦੁਬਾਰੇ ਫੇਰ ਬੇਨਤੀ ਕਰਦਾ, ਜਿਹੜਾ ਕੋਈ ਸਾਥੀ ਕੱਲ੍ਹ ਨੂੰ ਅੰਮ੍ਰਿਤਸਰ ਜਾਣਾ ਚਾਹੁੰਦਾ ਹੋਵੇ, ਉਹ ਚਾਹੇ ਸਾਡੀ ਜਥੇਬੰਦੀ 'ਚ ਕੰਮ ਕਰਦਾ, ਚਾਹੇ ਨਹੀਂ ਕਰਦਾ, ਇਹ ਕੋਈ ਇਸ਼ੂ ਨਹੀਂ ਹੈਗਾ। ਉਹ ਚਾਹੇ ਕੋਈ ਧਾਰਮਿਕ ਸੰਸਥਾ 'ਚ ਕੰਮ ਕਰਦਾ, ਕੋਈ ਸਮਾਜ ਸੇਵੀ ਹੈ, ਕੋਈ ਵੈਸੇ ਵੀ ਕੋਈ ਪੰਚਾਇਤ ਮੈਂਬਰ ਹੈ, ਐਮਸੀ ਹੈ, ਸਰਪੰਚ ਹੈ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਜੇਕਰ ਕੋਈ ਸੇਵਾ ਕਰਵਾਉਣ ਜਾਣਾ ਚਾਹੁੰਦਾ ਹੋਵੇ, ਸਾਡੇ ਨਾਲ ਜਾ ਸਕਦਾ ਹੈ। ਧੰਨਵਾਦ।